ਉਹ ਤੁਹਾਨੂੰ ਪਤਾ ਕਿ ਪਾਸਟਰ ਬਲਜਿੰਦਰ ਸਿੰਘ ਦਾ ਪਿੱਛੇ ਜੇ ਮੁੱਦਾ ਗਰਮ ਹੋਇਆ ਸੀ, ਰੇਪ ਕੇਸ ਉਹਦੇ ਉੱਪਰ ਹੋ ਗਿਆ। ਅੱਛਾ, ਉੱਦਾਂ ਉਹ ਪਾਦਰੀ ਭਵਿੱਖਬਾਣੀਆਂ ਕੱਢਦਾ ਸੀ, ਤੇ ਪਰ ਜਦੋਂ ਉਸ ਪਾਦਰੀ ਨੇ ਜਦੋਂ ਆਪਣੇ ਕੁਕਰਮ ਕੀਤੇ, ਜਦੋਂ ਆਪ ਉਸ ਪਾਦਰੀ ਨੇ ਕੁਕਰਮ ਕੀਤੇ, ਉਦੋਂ ਉਹਨੇ ਭਵਿੱਖਬਾਣੀ ਕੱਢੀ ਕੋਈ ਨਹੀਂ। ਜਦ ਉਦੋਂ ਭਵਿੱਖਬਾਣੀ ਕਰਦਾ ਨਾ ਵੀ ਜੇ ਮੈਂ ਅੱਜ ਕਿਸੇ ਦੀ ਧੀ ਭੈਣ ਦੀ ਬੇਪਤੀ ਕਰਨ ਲੱਗਾ ਵਾਂ ਤੇ ਆਉਣ ਵਾਲੇ 10-5 ਸਾਲਾਂ ਤੱਕ ਮੇਰੇ ਉੱਪਰ ਆਹ ਵਾਲੀ ਕਾਰਵਾਈ ਹੋ ਸਕਦੀ ਆ, ਉਦੋਂ ਭਵਿੱਖਬਾਣੀ ਕੱਢੀ ਨਹੀਂ। ਚਲੋ ਉਹ ਗੱਲ ਤੇ ਉਹਦੀ ਹੋ ਗਈ ਨਿੱਜੀ। ਹੁਣ ਆਪਾਂ ਅਗਲੇ ਪੱਖ ਦੀ ਗੱਲ ਕਰੀਏ। ਸਾਡੇ ਪੰਜਾਬ ਦੇ ਵਿੱਚ ਹੋਰ ਵੀ ਕਾਫੀ ਪਖੰਡੀ ਬਾਬੇ ਆ ਜਿਹੜੇ ਇੱਦਾਂ ਭਵਿੱਖਬਾਣੀਆਂ ਕੱਢ ਕੱਢ ਦੱਸਦੇ ਆ, ਵੇਖੋ ਜੀ ਫਲਾਨੇ ਰਾਸ਼ੀ ਵਾਲਾ ਬੰਦਾ ਫਲਾਨਾ ਕੰਮ ਨਾ ਕਰੇ, ਫਲਾਨੇ ਰਾਸ਼ੀ ਵਾਲਾ ਫਲਾਨਾ ਕੰਮ ਨਾ ਕਰੇ, ਅੱਜ ਫਲਾਨੇ ਰਾਸ਼ੀ ਵਾਲਾ ਬੰਦਾ ਨਵੀਂ ਗੱਡੀ ਲੈਣ ਨਾ ਜਾਵੇ, ਫਲਾਨੇ ਰਾਸ਼ੀ ਵਾਲਾ ਬੰਦਾ ਫਲਾਨੇ ਰੰਗ ਦੀ ਪੈਂਟ ਨਾ ਪਾਵੇ, ਕੱਪੜੇ ਨਾ ਪਾਵੇ। ਅੱਛਾ, ਉਹ ਭਵਿੱਖਬਾਣੀ ਕੱਢਣ ਵਾਲੇ ਬਾਬੇ ਦੱਸਦੇ ਨਹੀਂ ਆ ਵੀ ਜੇ ਤੁਸੀਂ ਇੱਦਾਂ ਇਹ ਕੰਮ ਕਰ ਲਿਆ ਤੁਹਾਡਾ ਹੋਊਗਾ ਕੀ। ਪਰ ਮੈਂ ਬੇਨਤੀ ਕਰਦਾ ਉਹਨਾਂ ਅੰਧ ਵਿਸ਼ਵਾਸ ਤੇ ਛਾਡਾ ਵਾ ਜਿਹੜਾ ਅਸੀਂ ਉਹਨਾਂ ਪਖੰਡੀਆਂ ਦੇ ਮਗਰ ਲੱਗ ਤੁਰਦੇ ਆ। ਤੇ ਕਮਾਲ ਦੀ ਗੱਲ ਵੇਖੋ, ਉਹਨਾਂ ਦੇ ਵਿੱਚੋਂ ਕੋਈ ਵੀ ਪਖੰਡੀ ਬਾਬਾ ਐਸਾ ਨਹੀਂ ਲੱਭਦਾ ਜਿਹੜਾ ਬਾਬਾ ਇਹ ਭਵਿੱਖਬਾਣੀ ਕੱਢ ਕੇ ਦੱਸਦਾ ਹੋਵੇ ਕਿ ਬਾਰਡਰ ਤੇ ਇੰਨੇ ਵਜੇ ਗੋਲੀਆਂ ਚੱਲ ਰਹੀਆਂ ਵਾ, ਮਾਵਾਂ ਦੇ ਪੁੱਤ ਮਰ ਕੇ ਤਿਰੰਗਿਆਂ ਦੇ ਵਿੱਚ ਲਪੇਟ ਕੇ ਘਰ ਆਉਣੇ ਆ, ਸਾਵਧਾਨ ਰਿਹੋ, ਅਲਰਟ ਰਿਹੋ। ਇਹ ਕੋਈ ਪਖੰਡੀ ਬਾਬਾ ਨਹੀਂ ਭਵਿੱਖਬਾਣੀ ਕਰਦਾ। ਸਾਰੇ ਅਟੈਕ ਹੋ ਜਾਂਦੇ ਆ, ਸਾਰਾ ਕੰਮ ਹੋ ਜਾਂਦਾ ਵਾ, ਮੁੜ ਕੇ ਪਖੰਡੀ ਬਾਬੇ ਨਿਕਲ ਕੇ ਇਹ ਫਲਾਨਾ ਕੰਮ ਨਾ ਕਰਿਓ ਜੀ, ਇਹ ਫਲਾਣੇ ਰਾਸ਼ੀ ਵਾਲਾ ਫਲਾਨਾ ਕੰਮ ਨਾ। ਵੀ ਬਾਬਾ ਜੀ ਜਿੱਦਣ ਤੁਹਾਡੀ ਲੋੜ ਸੀ ਉਦੋਂ ਤਾਂ ਤੁਸੀਂ ਲੱਭੇ ਨਾ। ਤੇ ਕਮਾਲ ਦੀ ਗੱਲ ਵੇਖੋ, ਜਿਹੜੇ ਲੋਕਾਂ ਨੂੰ ਫਾਇਰ ਫਾਇਰ ਕਰਕੇ ਕੋਟ ਘੁਮਾ ਘੁਮਾ ਕੇ ਠੀਕ ਕਰਦੇ ਆ, ਜਦੋਂ ਆਪਣੇ ਗੋਡੇ ਉਹਨਾਂ ਦੇ ਖਰਾਬ ਹੁੰਦੇ ਆ ਤੇ ਆਪ ਉਹ ਸੁੱਖ ਨਾਲ ਬੜੇ ਬੜੇ ਹਸਪਤਾਲਾਂ 'ਚ ਜਾਂਦੇ ਆ, ਆਪ ਸੁੱਖ ਨਾਲ ਬੜੇ ਬੜੇ ਹਸਪਤਾਲਾਂ ਦੇ ਵਿੱਚ ਜਾਂਦੇ ਆ ਵੀ ਹੁਣ ਆਪਦੇ ਸ਼ਕਤੀਆਂ ਮਾਰੋ ਆਪਣੇ ਦੇ, ਇੱਕ ਵਾਰੀ ਸ਼ਕਤੀਆਂ ਛੱਡੋ, ਇੱਕ ਵਾਰੀ ਹੋਵੇ ਤੁਹਾਡੇ ਤੇ ਕਿਰਪਾ। ਮੈਂ ਬੇਨਤੀ ਕਰਾਂ, ਪਖੰਡ ਪਖੰਡ ਹੁੰਦਾ ਵਾ, ਉਹ ਪਖੰਡ ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਵੇ, ਪਰ ਹਾਲਾਤ ਸਾਡੇ ਮਾੜੇ ਆ, ਅਸੀਂ ਪਖੰਡ ਨੂੰ ਧਰਮ ਦਾ ਨਾਂ ਦੇ ਕੇ ਪਖੰਡ ਦੇ ਵਿੱਚ ਫਸ ਜਾਂਦੇ ਆ। ਅੱਛਾ, ਦੂਜੀ ਬੇਨਤੀ ਹੋਰ, ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਤੁਹਾਨੂੰ ਪਤਾ ਹੋਵੇ, ਮੈਂ ਪਿਛਲੇ ਦਿਨਾਂ ਦੇ ਵਿੱਚ ਬੋਲਿਆ ਹਾਂ ਇੱਕ ਕਥਾ ਦੇ ਦੌਰਾਨ, ਤੇ ਮੈਨੂੰ ਕਈ ਉੱਥੇ ਈਸਾਈ ਵੀਰਾਂ ਦੇ ਫੋਨ ਆਏ, ਅਹੇ ਵੀਰ ਜੀ ਇੱਦਾਂ ਥੋੜ੍ਹੀ ਹੁੰਦਾ ਵੀ ਤੁਸੀਂ ਜਿੱਦਾਂ ਕਹਿ ਰਹੇ ਜੀ ਵੀ ਵੇਖੋ ਜੀ ਉਹ ਲਾਲਚ ਦੇ ਕੇ ਧਰਮ ਪਰਿਵਰਤਨ ਕਰਾ ਰਹੇ ਆ। ਮੈਂ ਆਪਣੀ ਕਥਾ ਦੇ ਵਿੱਚ ਇਹ ਬੋਲਿਆ ਸੀ, ਮੈਂ ਕਥਾ 'ਚ ਬੋਲਿਆ ਸੀ ਕਿ ਈਸਾਈ ਪੈਸੇ ਦੇ ਕੇ ਸਾਡੇ ਲੋਕਾਂ ਦੇ ਧਰਮ ਪਰਿਵਰਤਨ ਕਰਾ ਰਹੇ ਆ। ਤੇ ਮੈਨੂੰ ਫੋਨ ਆਏ ਕਈ ਵੀਰਾਂ ਦੇ, ਵੇਖੋ ਜੀ, ਇਹ ਜੇ ਅਸੀਂ ਪੈਸਾ ਦੇ ਕੇ ਧਰਮ ਪਰਿਵਰਤਨ ਕਰਾ ਰਹੇ ਹਾਂ ਤੇ ਆਂਹਦੇ ਤੁਹਾਡੀਆਂ ਜਥੇਬੰਦੀਆਂ ਦੇ ਕੋਲ, ਤੁਹਾਡੀਆਂ ਸੰਪਰਦਾਵਾਂ ਦੇ ਕੋਲ ਆਂਹਦੇ ਕੋਈ ਪੈਸੇ ਦੀ ਕਮੀ ਥੋੜ੍ਹੀ ਆ। ਉਹ ਆਂਹਦੇ ਤੁਸੀਂ ਪੈਸਾ ਦਿਓ ਤੇ ਜਿਹੜੇ ਬੰਦੇ ਕ੍ਰਿਸਚਨ ਬਣੇ ਉਹਨਾਂ ਨੂੰ ਫਿਰ ਸਿੱਖ ਬਣਾ ਲਓ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰ ਦੇਵਾਂ ਕਿ ਭਾਈ ਜਿਹੜੇ ਅੱਜ ਲਾਲਚ ਦੇ ਵੱਸ ਤੁਹਾਡੇ ਮਗਰ ਲੱਗੇ ਆ, ਕੱਲ੍ਹ ਨੂੰ ਤੁਹਾਡੇ ਤੋਂ ਵੱਡੇ ਲਾਲਚ ਕਿਸੇ ਨੇ ਦੇ ਤੇ ਉਹਨਾਂ ਨੇ ਤੁਹਾਡਾ ਧਰਮ ਛੱਡ ਕੇ ਦੂਜੇ ਧਰਮ 'ਚ ਆ ਜਾਣਾ ਵਾ। ਅੱਜ 10,000 ਰੁਪਇਆ ਲੈ ਕੇ ਉਹ ਈਸਾਈ ਬਣੇ ਆ, ਕੱਲ੍ਹ ਨੂੰ 15,000 ਰੁਪਇਆ ਸਿੱਖਾਂ ਨੇ ਦੇ ਦਿੱਤਾ, ਉਹਨਾਂ ਗਾਤਰੇ ਪਾ ਕੇ ਅੰਮ੍ਰਿਤ ਛਕ ਕੇ ਸਿੱਖ ਬਣ ਜਾਣਾ ਉਹਨਾਂ ਨੇ। 20,000 ਰੁਪਇਆ ਉਹਨਾਂ ਨੂੰ ਮੁਸਲਮਾਨਾਂ ਨੇ ਦੇ ਦਿੱਤਾ, ਉਹਨਾਂ ਮੁਸਲਮਾਨ ਬਣ ਜਾਣਾ ਵਾ। 25,000 ਰੁਪਇਆ ਹਿੰਦੂਆਂ ਨੇ ਦੇ ਦਿੱਤਾ, ਉਹਨਾਂ ਹਿੰਦੂ ਬਣ ਜਾਣਾ ਵਾ। 30,000 ਰੁਪਇਆ ਜੈਨੀਆਂ ਦੇ ਦਿੱਤਾ, ਜੈਨੀ ਬਣ ਜਾਣਾ। 35 ਬੋਧੀਆਂ ਦੇ ਦਿੱਤਾ, ਉਹਨਾਂ ਬੋਧੀ ਬਣ ਜਾਣਾ ਵਾ। ਉਹਨਾਂ ਦਾ ਧਰਮ ਕੋਈ ਨਹੀਂ ਗਾ, ਲਾਲਚੀ ਬੰਦੇ ਦਾ ਧਰਮ ਕੋਈ ਨਹੀਂ ਹੁੰਦਾ। ਲਾਲਚੀ ਬੰਦੇ ਦਾ ਧਰਮ ਕੇਵਲ ਪੈਸਾ ਵਾ। ਤੇ ਮੇਰੀ ਬੇਨਤੀ ਆ ਵੀ ਜਿਹੜੇ ਲੋਕ ਅੱਜ ਧਰਮ ਪਰਿਵਰਤਨ ਕਰਕੇ ਤੁਹਾਡੇ ਵੱਲ ਆਏ ਆ, ਤੁਸੀਂ ਖੁਸ਼ ਹੋ ਰਹੇ ਜੇ ਵੀ ਅਸੀਂ ਆਪਣੀ ਗਿਣਤੀ ਦੇ ਵਿੱਚ ਵਾਧਾ ਕਰ ਲਿਆ ਵਾ, ਉਹਨਾਂ ਲੋਕਾਂ ਦਾ ਦੀਨ ਇਮਾਨ ਕੋਈ ਨਹੀਂ ਜਿਹੜੇ ਅੱਜ ਫੀਸਾਂ ਪਿੱਛੇ, ਸਕੂਲ ਦੀਆਂ ਵਰਦੀਆਂ ਪਿੱਛੇ ਤੁਹਾਡੇ ਵੱਲ ਆਏ ਆ। ਜੇ ਤੁਹਾਡੇ ਤੋਂ ਵੱਡੇ ਲਾਲਚ ਭਾਈ ਉਹਨਾਂ ਕਿਸੇ ਨੇ ਹੋਰ ਨੇ ਦੇ ਦਿੱਤੇ ਨਾ, ਤੇ ਮੇਰੇ ਵੀਰੋ ਤੁਹਾਡਾ ਈਸਾਈ ਧਰਮ ਛੱਡ ਕੇ ਉਹਨਾਂ ਦੂਜੇ ਧਰਮ ਦੇ ਵਿੱਚ ਜਾ ਵੜਨਾ ਵਾ। ਰਹੀ ਗੱਲ ਧਰਮ ਦੀ ਡੈਫੀਨੇਸ਼ਨ ਦੱਸਾਂ, ਅਸਲ ਵਿੱਚ ਧਰਮੀ ਬੰਦਾ ਉਹ ਆ ਜਿਹੜੇ ਧਰਮੀ ਬੰਦੇ ਨੇ, ਧਰਮੀ ਬੰਦਾ ਹੈ ਭਾਈ ਤਾਰੂ ਸਿੰਘ ਵਰਗੇ। ਜ਼ਕਰੀਆ ਖਾਨ ਦੇ ਸਾਹਮਣੇ ਪੇਸ਼ ਕੀਤਾ ਗਿਆ ਵਾ ਤੇ ਜ਼ਕਰੀਆ ਖਾਨ ਨੇ ਦੋ ਆਪਸ਼ਨ ਰੱਖੀਆਂ ਵਾ ਵੀ ਜਾਂ ਤੇ ਆਪਣੇ ਕੇਸ ਕਤਲ ਕਰਾ ਦੇ, ਇਸਲਾਮ ਚ ਆ ਜਾ, ਦੂਜੀ ਆਪਸ਼ਨ ਆ ਜਾਂ ਤੇ ਮੌਤ ਨੂੰ ਕਬੂਲ ਕਰ ਲੈ। ਭਾਈ ਤਾਰੂ ਸਿੰਘ ਨੇ ਕਿਹਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਉਹ ਆ ਸਿੱਖੀ। ਭਾਈ ਮਨੀ ਸਿੰਘ ਜੀ ਵਰਗਿਆਂ ਦੇ ਬੰਦ ਬੰਦ ਕੱਟੇ ਜਾ ਰਹੇ ਆ। ਜਦੋਂ ਬੰਦ ਬੰਦ ਕੱਟਣ ਵਾਲਾ ਜਲਾਦ ਜਦੋਂ ਸਿੱਧਾ ਗੁੱਟ ਤੋਂ ਕੱਟਣ ਲੱਗਾ ਤੇ ਭਾਈ ਮਨੀ ਸਿੰਘ ਨੇ ਗਾੜੀਓਂ ਉੱਤਰ ਦਿੱਤਾ ਵਾ ਕਿ ਪਹਿਲਾ ਬੰਦ ਪਹਿਲੇ ਨਹੁੰ ਤੋਂ ਸ਼ੁਰੂ ਹੁੰਦਾ ਵਾ, ਹੌਲੀ ਹੌਲੀ ਕੱਟ ਕੱਟ ਕੇ ਬੰਦ ਬੰਦ ਕੱਟ। ਉਹ ਆ ਸਿੱਖੀ। ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਹ ਵਾ ਸਿੱਖੀ। ਅੱਛਾ, ਦੂਜੀ ਬੇਨਤੀ ਅਸੀਂ ਹੋਰ ਇੱਕ ਗੱਲ ਸੋਚਦੇ ਹਾਂ ਵੀ ਵੇਖੋ ਜੀ, ਧਰਮ ਪਰਿਵਰਤਨ ਹੋ ਕੇ ਤੇ ਸਾਡੇ ਲੋਕ ਉੱਧਰ ਜਾ ਰਹੇ ਆ। ਅਸੀਂ ਸੋਚਦੇ ਹਾਂ ਵੇਖੋ ਜੀ ਹਾਏ ਸਿੱਖਾਂ ਦੀ ਗਿਣਤੀ ਘਟਦੀ ਜਾ ਰਹੀ ਆ, ਕਈ ਸਾਡੇ ਵੀਰ ਸੋਚਦੇ ਆ। ਮੈਂ ਬੇਨਤੀ ਕਰਾਂ, ਜਿਵੇਂ ਇੱਕ ਪੌਣੀ ਲੱਗੀ ਹੁੰਦੀ ਨਾ, ਤੇ ਇਹ ਧਰਮ ਪਰਿਵਰਤਨ ਇੱਕ ਫਿਲਟਰ ਲੱਗਾ ਵਾ। ਚੰਗੇ ਚੰਗੇ ਬੰਦੇ ਜਿਹੜੇ ਚੰਗੇ ਚੰਗੇ ਪੱਕੇ ਸਿੱਖ ਆ ਕੱਟੜ, ਉਹ ਸਿੱਖ ਆਪਣੇ ਧਰਮ ਦੇ ਵਿੱਚ ਰਹਿ ਗਏ ਆ, ਤੇ ਜਿਹੜੇ ਉੱਧਰ ਗਏ ਆ ਉਹਨਾਂ ਦਾ ਉਹ ਜੰਮੇ ਸਿੱਖਾਂ ਦੇ ਘਰ ਜ਼ਰੂਰ ਸੀਗੇ, ਉਹਦਾ ਸਾਨੂੰ ਕੋਈ ਦੁੱਖ ਨਹੀਂ, ਪਰ ਉਹ ਲੋਕ ਉਹ ਜੰਮੇ ਸਿੱਖਾਂ ਦੇ ਘਰ, ਜਨਮ ਉਹਨਾਂ ਦਾ ਸਿੱਖਾਂ ਦੇ ਘਰ ਹੋਇਆ, ਪਰ ਉਹ ਲੋਕ ਜਦੋਂ ਧਰਮ ਪਰਿਵਰਤਨ ਕਰਕੇ ਦੂਜੇ ਧਰਮ 'ਚ ਗਏ, ਇਹ ਤੋਂ ਅੱਗੇ ਆਪ ਅੰਦਾਜ਼ਾ ਲਾ ਲਿਆ ਕਰੋ ਕਿ ਉਹਨਾਂ ਦੀ ਜੜ੍ਹ ਕਿੱਡੀ ਕੱਚੀ ਸੀ। ਤੇ ਜਿਹੜੇ ਬੰਦੇ ਅੱਜ ਲਾਲਚਾਂ ਪਿੱਛੇ ਲੱਗ ਕੇ, ਸਕੂਲਾਂ ਦੀਆਂ ਵਰਦੀਆਂ ਪਿੱਛੇ, ਸਕੂਲਾਂ ਦੀਆਂ ਫੀਸਾਂ ਪਿੱਛੇ ਲੱਗ ਕੇ ਜਿਹੜੇ ਦੂਜੇ ਧਰਮ ਵੱਲ ਚੱਲ ਗਏ, ਕੀ ਉਹ ਲੋਕ ਕੱਲ੍ਹ ਨੂੰ ਆਪਣੇ ਬੰਦ ਬੰਦ ਕਟਾ ਲੈਂਦੇ? ਕਦੀ ਨਾ। ਕੀ ਉਹ ਲੋਕ ਆਪਣੇ ਖੋਪਰ ਲਵਾ ਲੈਂਦੇ ਭਾਈ? ਕਦੀ ਨਾ। ਕੀ ਉਹ ਲੋਕ ਚਰਖੜੀਆਂ ਤੇ ਚੜ੍ਹ ਜਾਂਦੇ? ਕਦੀ ਨਾ। ਜੇ ਅੱਜ ਉਹਨਾਂ ਨੂੰ ਦਬਕਾ ਵੱਜਦਾ, ਉਹਨਾਂ ਨੇ ਪਹਿਲਾਂ ਜਾਣਾ ਸੀ ਦੂਜੇ ਧਰਮ 'ਚ। ਇਸ ਕਰਕੇ ਮੈਂ ਕਹਿੰਦਾ ਹੁੰਦਾ, ਸਿੱਖੋ, ਸਾਨੂੰ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ ਗੀ। ਜਿਹੜਾ ਜਿੱਧਰ ਜਾਂਦਾ ਵਾ, ਭਾਰਤ ਦਾ ਸੰਵਿਧਾਨ ਉਸ ਬੰਦੇ ਨੂੰ ਆਗਿਆ ਦਿੰਦਾ ਵਾ, ਜਿਹੜਾ ਬੰਦਾ ਜਿੱਧਰ ਜਾਣਾ ਚਾਹੁੰਦਾ ਜਾਵੇ। ਪਰ ਅਸੀਂ ਤਾਂ ਇੱਕ ਤਰਲਾ ਹਰ ਵਾਰੀ ਮਾਰਦੇ ਹੁੰਦੇ, ਤਾਂ ਹੀ ਇਹ ਗੱਲ ਬੋਲਦੇ ਆ। ਸਾਨੂੰ ਉਹਨਾਂ ਨਾਲ ਕੋਈ ਉਹ ਨਹੀਂ ਆ ਬਹੁਤਾ ਵੀ ਉਹ ਨਾ ਜਾਣ, ਉਹ ਜਾਣ ਜਿੱਧਰ ਮਰਜ਼ੀ ਜਾਣ, ਕੋਈ ਚੱਕਰ ਨਹੀਂ। ਪਰ ਅਸੀਂ ਤਾਂ ਬੋਲਦੇ ਆ ਵੀ ਜੇਕਰ ਜਿਹੜੇ ਧਰਮ ਦੇ ਵਿੱਚ ਜਾਣਾ ਵਾ ਉਸ ਧਰਮ ਦੇ ਚਿੰਨ੍ਹ ਧਾਰਨ ਕਰੋ, ਤੇ ਜਿਹੜੇ ਧਰਮ ਦੇ ਵਿੱਚ ਜਾਣਾ ਵਾ ਉਸ ਧਰਮ ਦਾ ਨਾਮ ਧਾਰਨ ਕਰੋ। ਨਾਮ ਤੋਂ ਭਾਵ ਸਿੱਖਾਂ ਦੇ ਨਾਂ ਦੇ ਮਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘ ਸ਼ਬਦ ਦਿੱਤਾ ਸਿੱਖ ਆਦਮੀਆਂ ਦੇ ਨਾਂ ਦੇ ਮਗਰ, ਤੇ ਸਿੱਖ ਬੀਬੀਆਂ ਦੇ ਨਾਮ ਦੇ ਮਗਰ ਕੌਰ ਸ਼ਬਦ ਦਿੱਤਾ। ਹੁਣ ਮੇਰੀ ਬੇਨਤੀ ਆ ਵੀ ਜਿੱਧਰ ਤੁਸੀਂ ਜਾਂਦੇ ਹੋ ਮੇਰੇ ਵੀਰੋ, ਜਾਂ ਤੇ ਉੱਧਰ ਜਾ ਕੇ ਆਪਣਾ ਧਰਮ ਚੇਂਜ ਕਰਦੇ ਹੋ ਤੇ ਆਪਣਾ ਨਾਮ ਵੀ ਚੇਂਜ ਕਰਕੇ ਫਲਾਨਾ ਮਸੀਹ ਰੱਖੋ। ਜਦੋਂ ਫਲਾਨਾ ਸਿੰਘ ਹੁੰਦਾ ਵਾ ਤੇ ਸਿੰਘ ਸਾਡੇ ਗੁਰੂ ਨੇ ਦਿੱਤਾ ਵਾ। ਦੂਜੀ ਬੇਨਤੀ, ਜਿਸ ਧਰਮ ਦੇ ਵਿੱਚ ਜਾਂਦੇ ਹੋ ਭਾਈ, ਉਸ ਧਰਮ ਦੇ ਚਿੰਨ੍ਹ ਧਾਰਨ ਕਰਿਆ ਕਰੋ। ਜਿਹੜੀ ਦਸਤਾਰ ਆ, ਇਹ ਦਸਤਾਰ ਗੁਰੂ ਸਾਹਿਬਾਨਾਂ ਦੀ ਆ, ਇਹ ਦਸਤਾਰ ਗੁਰੂ ਦੀ ਆ। ਉੱਧਰ ਜਾਂਦੇ ਹੋ ਤੁਸੀਂ, ਅਸੀਂ ਰੋਕਦੇ ਨਹੀਂ ਆ ਤੁਹਾਨੂੰ ਜਾਣ ਤੋਂ। ਇਹ ਨਾ ਸੋਚੋ ਵੀ ਸਾਨੂੰ ਡਰ ਪਿਆ ਵੀ ਉੱਧਰ ਕੋਈ ਚੱਲ ਗਏ, ਇਹ ਨਾ ਸੋਚੋ ਵੀ ਸਾਨੂੰ ਡਰ ਪਿਆ ਵੀ ਸਾਡਾ ਧਰਮ ਘਾਟੇ ਚੱਲ ਗਿਆ। ਨਾ ਨਾ, ਇਹ ਧਰਮ ਤੇ ਉਦੋਂ ਘਾਟੇ ਹੀ ਨਹੀਂ ਸਾਡਾ ਗਿਆ ਜਦੋਂ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਦੋ ਰਹਿ ਗਏ ਸੀ, ਅਸੀਂ ਤੇ ਉਦੋਂ ਨਹੀਂ ਮੁੱਕੇ। ਤਾਂ ਮੈਂ ਬੇਨਤੀ ਕਰਦਾ ਵਾਂ, ਹੁਣ ਅਸੀਂ ਕਿੱਥੋਂ ਮੁੱਕ ਜਾਂਗੇ, ਹੁਣ ਤਾਂ ਸਾਡੀ ਗਿਣਤੀ ਵੀ ਬਥੇਰੀ ਆ। ਮੇਰੀ ਬੇਨਤੀ ਆ ਉਹਨਾਂ ਆਪਣੇ ਭਰਾਵਾਂ ਨੂੰ ਕਿ ਜਿੱਧਰ ਜਾਂਦੇ ਉਹਨਾਂ ਦਾ ਚਿੰਨ੍ਹ ਧਾਰਨ ਕਰਿਆ ਕਰੋ, ਤਾਂ ਜੋ ਸਾਹਮਣੇ ਬੰਦਾ ਕੋਈ ਵੇਖ ਕੇ ਇਹ ਕਹਿ ਸਕੇ ਕਿ ਉਹ ਬੰਦਾ ਕ੍ਰਿਸਚਨ ਆ। ਨਾਲੇ ਕੋਈ ਵੀ ਧਰਮ ਆ, ਕੋਈ ਧਰਮ ਮਾੜਾ ਥੋੜ੍ਹੀ ਨਾ ਵਾ। ਪ੍ਰਾਊਡ ਨਾ ਕਿਹਾ ਕਰੋ ਅਸੀਂ ਕ੍ਰਿਸਚਨ ਆ, ਪਰ ਜਦੋਂ ਤੁਹਾਡੇ ਸਿਰ ਤੇ ਦਸਤਾਰ ਹੁੰਦੀ ਹੈ ਨਾ, ਇਹ ਦਸਤਾਰ ਸਿੱਖੀ ਦਾ ਪ੍ਰਤੀਕ ਕਰਾਉਂਦੀ ਹੈ, ਤੇ ਦਸਤਾਰ ਗੁਰੂ ਨੇ ਦਿੱਤੀ ਹੈ, ਇਹ ਦਸਤਾਰ ਗੁਰੂ ਨੇ ਦਿੱਤੀ ਹੈ। ਇਸ ਕਰਕੇ ਮੇਰੀ ਬੇਨਤੀ, ਜਿੱਧਰ ਜਾਣਾ ਵਾ ਉਹਨਾਂ ਦੇ ਚਿੰਨ੍ਹ ਧਾਰਨ ਕਰੋ।